ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। Chardikla Punjab. ਅੱਜ ਕੀ ਹੋ ਗਿਆ ਮੇਰੀ ਭੈਣ ਨੂੰ, ਇੰਨੀ ਸੁਸਤ ਸੁਸਤ ਕਿਉਂ ਆ?
ਮੇਰੀ ਅੱਜ ਬੜੀ ਤਬੀਅਤ ਖਰਾਬ ਹੈ।
ਹੈਂ? ਅੱਛਾ, ਬੱਚੇ ਠੀਕ ਹੋਏ ਤੇ ਤੇਰੀ ਤਬੀਅਤ ਖਰਾਬ ਹੋ ਗਈ ਹੈ?
ਹਾਂ, ਬਸ
ਐਵੇਂ ਹੀ ਹੈ ਜੀ, ਮੌਸਮ ਦਾ ਜਿਹੜਾ ਅਸਰ ਆ ਉਹ ਵੱਡਿਆਂ ਛੋਟਿਆਂ ਸਭ ਤੇ ਹੋ ਰਿਹਾ। ਨਹੀਂ ਵੇਖ ਰਿਹਾ ਮੌਸਮ ਕਿ ਵੱਡੇ ਨੇ ਕਿ ਛੋਟੇ ਨੇ, ਸਭ ਤੇ ਹੀ ਅੱਜ ਕੱਲ੍ਹ।
ਪਤਾ ਨਹੀਂ ਨਾ ਹੈ ਹੀ ਕਿਹੋ ਜਿਹਾ ਮੌਸਮ।
ਹਾਂ, ਖਾਂਸੀ, ਕਫ ਵਗੈਰਾ ਔਰ ਨਜ਼ਲਾ ਔਰ ਐਵੇਂ ਦਾ ਨਾ ਅੱਜ ਕੱਲ੍ਹ ਹਰ ਜਗ੍ਹਾ ਤੇ ਹੀ ਹੈ। ਤੇ ਦੂਸਰੇ ਪਾਸੇ ਅਗਰ ਚੜ੍ਹਦੇ ਪੰਜਾਬ 'ਚ ਵੇਖਿਆ ਜਾਈਏ ਤਾਂ ਪੰਜਾਬ ਯੂਨੀਵਰਸਿਟੀ ਦਾ ਬੜਾ ਮੁੱਦਾ ਚੁੱਕਿਆ ਪਿਆ ਹਰ ਜਗ੍ਹਾ ਤੇ।
ਹਾਂ, ਕਾਫੀ ਮਸਲਾ ਬਣਿਆ ਹੋਇਆ ਵਾ।
ਕੱਲ੍ਹ ਆਪਾਂ ਵੀਡੀਓ ਵੇਖੀ ਸੀ, ਫਿਰ ਵੀਰਿਆਂ ਨੂੰ ਕਿਹਾ ਸੀ ਕਮੈਂਟ ਕਰੋ। ਕਈ ਵੀਰਿਆਂ ਨੇ ਕਾਫੀ ਅੱਛੀ ਇਨਫੋਰਮੇਸ਼ਨ ਦਿੱਤੀ ਔਰ ਕਾਫੀ ਬੜੇ ਬੜੇ ਕਮੈਂਟ ਕੀਤੇ ਔਰ ਉਹਦੇ ਵਿੱਚ ਸਾਰੀ ਡਿਟੇਲ ਉਹਨਾਂ ਨੇ ਦੱਸੀ।
ਹੂੰ ਹੂੰ
ਤੇ ਅੱਜ ਦੀ ਜਿਹੜੀ ਆਪਣੇ ਕੋਲ ਵੀਡੀਓ SMTV ਵਾਲਿਆਂ ਦੀ ਵੀਡੀਓ, ਮੇਰੇ ਖਿਆਲ ਜਿਹੜੇ ਲਾ ਕੇ ਉੱਥੇ ਧਰਨਾ ਲੋਕ ਬੈਠੇ ਨੇ ਨਾ, ਉਹਨਾਂ ਦੇ ਨਾਲ ਕੋਈ ਗੱਲਬਾਤ ਕਰ ਰਹੇ ਨੇ।
ਹੂੰ
ਆਪਾਂ ਵੀਡੀਓ ਵੇਖਦੇ ਹਾਂ, ਫਿਰ ਉਸ ਦੇ ਬਾਰੇ 'ਚ ਕੋਈ ਗੱਲਬਾਤ ਕਰਦੇ ਹਾਂ।
ਹੂੰ।
ਪਟਿਆਲਾ ਯੂਨੀਵਰਸਿਟੀ ਵੀ ਆਪਣੀ, ਪੰਜਾਬੀ ਯੂਨੀਵਰਸਿਟੀ ਆਪਣੀ, ਐਗਰੀਕਲਚਰ ਯੂਨੀਵਰਸਿਟੀ ਵੀ ਆਪਣੀ। ਤਿੰਨਾਂ ਯੂਨੀਵਰਸਿਟੀਆਂ ਦਾ ਜਿਹੜਾ ਹਾਲ ਆ, ਉਸ ਹਾਲ ਨੂੰ ਵੇਖ ਕੇ ਡਰਦਾ ਮੈਂ।
ਕੰਗਾਲ ਕਰਨ ਲਈ ਜ਼ਿੰਮੇਵਾਰ ਕੌਣ ਆ ਉਹਦੇ ਲਈ? ਪੋਲੀਟੀਕਲ ਪਾਰਟੀਆਂ। ਤੁਸੀਂ ਵੀ ਉਹਨਾਂ ਦੇ ਵਿੱਚ ਹਿੱਸੇਦਾਰ ਹੋ, ਨੁਮਾਇੰਦੇ।
ਕਰੋੜ ਮੈਂ ਤੁਹਾਨੂੰ ਲਿਖ ਕੇ ਦੇਵਾਂ, ਲਿਖ ਕੇ, ਕਿ ਤੁਸੀਂ ਇਸ ਯੂਨੀਵਰਸਿਟੀ ਨੂੰ ਪ੍ਰੋਪਰ ਹੈਂਡਸ ਦੇ ਵਿੱਚ ਦੇ ਦਿਓ, ਇਹਦਾ ਪ੍ਰੋਫਿਟ ਕੰਗਾਲਪੁਣਾ ਛੱਡੋ, ਕਮਾਲ ਦਾ ਪ੍ਰੋਫਿਟ ਹੋਊਗਾ।
ਜੇ ਤੁਹਾਨੂੰ ਕੱਲ੍ਹ ਨੂੰ ਚੁਣ ਲੈਣ, ਅਰਵਿੰਦ ਕੇਜਰੀਵਾਲ ਸੰਘਰਸ਼ ਕਰਕੇ ਆਇਆ, ਉਦੋਂ ਭਗਵੰਤ ਮਾਨ ਤੁਹਾਡੀ ਬਰਾਦਰੀ ਚੋਂ, ਆਪਣਾ ਆਰਟਿਸਟ ਬਰਾਦਰੀ ਚੋਂ ਆ ਗਿਆ।
ਹੈ
ਇਸ ਗੱਲ ਦੀ ਕੀ ਤੁਸੀਂ ਨਾ ਨਾ ਨਾ
ਸਾਡੀ ਆਪਦਾ ਬਰਾਦਰੀ ਆ, ਤੁਹਾਡੇ ਵਾਲੇ ਚੰਨੀ ਤੇ ਵਰਿੰਦਰ ਨਾਲ ਕੰਧਾਂ ਢਾਹ ਦੀਆਂ।
ਨਾ ਨਾ, ਗੱਲ
ਬਹਿਸ ਸ਼ੁਰੂ ਹੋ ਗਈ।
ਗੱਲ ਸੁਣੋ, ਸਾਡੇ ਵਾਲਿਆਂ ਨੇ ਢਾਈਆਂ ਨਹੀਂ ਢਾਈਆਂ, ਤੁਸੀਂ ਇਸ ਗੱਲ ਦੀ ਗਰੰਟੀ ਕੀ ਕਰਦੇ ਹੋ? ਜਿਹੜਾ ਤੁਸੀਂ ਮਾਹੌਲ ਅਗਰ ਕੱਲ੍ਹ ਨੂੰ ਤੁਸੀਂ ਚੁਣੋ, ਇਸ ਗੱਲ ਦੀ ਗਰੰਟੀਆਂ ਕਿੱਥੋਂ ਲਓਗੇ ਲੋਕ? ਤੁਸੀਂ ਹੁਣ 3 ਸਾਲ 4 ਸਾਲਾਂ ਤੋਂ ਬਹੁਤ ਐਕਟਿਵ ਜੇ, ਠੀਕ ਆ? ਹੁਣ ਕੱਲ੍ਹ ਨੂੰ 4 ਸਾਲਾਂ ਦਾ ਸੰਘਰਸ਼ ਹੋਵੇ, ਤੁਸੀਂ ਕੱਲ੍ਹ ਨੂੰ ਸਰਕਾਰ ਚ ਆ ਜਾਓ, ਤੇ ਹੁਣ ਲੋਕ ਕਿਵੇਂ ਵਿਸ਼ਵਾਸ ਕਰਨ?
ਭਾਨਾ ਸਿੱਧੂ ਨਹੀਂ ਹੈਗਾ ਇਹ ਭਲਾ?
ਪਹਿਲਾਂ ਆਂਹਦੇ ਗਰੀਬੀ ਹਟਾਵਾਂਗੇ ਇੰਦਰਾ ਗਾਂਧੀ, ਫੇਰ ਆਂਹਦੇ ਗੁਟਕਾ ਸਾਹਿਬ ਚੱਕ ਕੇ ਨਸ਼ੇ ਖਤਮ ਕਰਾਂਗੇ, ਬਾਦਲ ਸਾਹਿਬਾਂ ਨੇ ਕੈਲੀਫੋਰਨੀਆ ਬਣਾਵਾਂਗੇ, ਆਂਹਦੇ ਇਨਕਲਾਬ ਲਿਆਵਾਂਗੇ। ਪਰ ਮੁੱਦੇ ਕਿੱਥੇ ਹੈ? ਕਿਵੇਂ ਆਊਗਾ ਇਨਕਲਾਬ? ਕਹਿ ਕੇ ਅਰਵਿੰਦ ਕੇਜਰੀਵਾਲ ਆਂਹਦਾ ਮੱਕੜ ਸਾਹਿਬ ਕਿ 20,000 ਕਰੋੜ ਰੇਤ ਚੋਂ ਬਚੂਗਾ। ਮੈਂ ਤੁਹਾਨੂੰ ਦੱਸਾਂ, ਜਮਾਂ ਸਹੀ ਕੈਲਕੂਲੇਸ਼ਨ ਸੀ, ਜਮਾਂ ਸਹੀ। ਤੇ 20,000 ਕਰੋੜ ਕਿੱਧਰ ਗਿਆ? ਜੇਬ 'ਚ।
ਕੱਲ੍ਹ ਨੂੰ ਇਸ ਗੱਲ ਦੀ ਕੀ ਗਰੰਟੀ ਆ ਵੀ ਕੋਈ ਵੀ ਨਵਾਂ ਆਊਗਾ ਤੇ ਉਹ ਢਾਂਚਿਆਂ ਨੂੰ?
Very good. ਆਪਣੇ ਬਹੁਤ ਸਾਰੇ ਲੀਡਰ ਬੋਲ ਕੇ ਗਏ ਨੇ, ਹੁਣ ਵੀ ਇੱਕ ਬਹੁਤ ਵੱਡੇ ਲੀਡਰ ਬੋਲ ਰਹੇ ਨੇ।
ਚੰਨੀ ਸਾਹਿਬ ਬੋਲ ਰਹੇ ਆ।
ਹੁਣ ਮੈਨੂੰ ਦੱਸੋ, ਕੋਈ ਬੰਦਾ ਸੁਣ ਰਿਹਾ ਹੈ? ਇਹ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਜਿੱਥੇ ਲੋਕ ਆਪ ਮੁਹਾਰੇ ਆਉਂਦੇ ਨੇ, ਪਾਰਟੀਆਂ ਨਹੀਂ ਸੱਦਦੀਆਂ, ਉੱਥੇ ਇਹਨਾਂ ਨੂੰ ਸੁਣਦਾ ਕੋਈ ਨਹੀਂ। ਕਦੇ ਕਦੇ ਨਾ ਮੱਕੜ ਸਾਹਿਬ ਜਿੱਤ ਹੋ ਜਾਂਦੀ ਹੈ, ਉਹਦੇ ਐਲਾਨ ਹੋਣੇ ਬਾਕੀ ਹੁੰਦੇ ਨੇ। ਇਹ ਉਹ ਜਗ੍ਹਾ ਹੈ, ਨਾ ਤਾਂ ਅਜੇ ਤੱਕ ਸੈਂਟਰ ਨੇ ਕਿਹਾ ਸ਼ਡਿਊਲ ਐਲਾਨਿਆ, ਨਾ ਕੋਈ ਆਪਾਂ ਨੂੰ ਮੈਸੇਜ ਮਿਲਿਆ, ਪਰ ਹਰ ਚਿਹਰਾ ਕਹਿ ਰਿਹਾ ਆਪਾਂ ਜਿੱਤ ਗਏ।
ਜਿੱਤ ਗਏ।
ਆ ਨਵਦੀਪ ਹੋਣੇ ਬੈਠੇ ਆ, ਹਰਿਆਣੇ ਤੋਂ ਆਏ, ਗਿਲਾ ਕਰਦੇ ਸੀ, ਕਹਿੰਦੇ ਇਕੱਲਾ ਪੰਜਾਬ ਪੰਜਾਬ ਕਰੀ ਜਾਂਦੇ ਹੋ।
ਗਿਲਾ ਨਹੀਂ ਕਰਦੇ, ਅਸੀਂ ਤਾਂ ਮਹਾ ਪੰਜਾਬ ਦੀ ਗੱਲ ਕਰਦੇ ਹਾਂ। ਅਸੀਂ ਤੰਗ ਆ ਗਏ ਦਿੱਲੀ ਦੇ ਰਾਜ ਤੋਂ। ਅਸੀਂ ਚੰਡੀਗੜ੍ਹ ਵੀ ਸਾਡਾ ਆ, ਪੰਜਾਬ ਵੀ ਸਾਡਾ ਆ, ਹਰਿਆਣਾ ਵੀ ਸਾਡਾ, ਰਾਜਸਥਾਨ ਦੇ ਜਿੰਨੇ ਇਲਾਕੇ ਤੋੜੇ ਨੇ ਉਹ ਵੀ ਸਾਡੇ ਨੇ, ਹਿਮਾਚਲ ਦੇ ਜਿੰਨੇ ਇਲਾਕੇ ਤੋੜੇ ਨੇ ਉਹ ਵੀ ਸਾਡੇ ਨੇ।
ਬਿਲਕੁਲ।
ਹੁਣ ਇੱਥੇ RSS ਦਾ ਦਿੱਲੀ ਦਾ ਰਾਜ ਨਹੀਂ ਚੱਲੂਗਾ, ਇੱਥੇ ਬਾਬੇ ਨਾਨਕ ਦਾ ਰਾਜ ਚੱਲੂਗਾ। ਬਾਬਾ ਮਿਹਰ ਕਰੂਗਾ, ਪੰਜਾਬ ਦਿੱਲੀ ਤੋਂ ਆਜ਼ਾਦ ਕਰਾਉਣਾ ਤੇ ਕਰਾ ਕੇ ਰਹਾਂਗੇ।
ਇੱਕ ਵੱਡਾ ਫੈਕਟਰ ਮਾਨ ਸਾਹਿਬ ਇਹ ਰਿਹਾ ਕਿ ਜਿਹੜੀ ਤੁਹਾਡੇ ਵਾਲੀ ਇੰਡਸਟਰੀ ਹੈ, ਬਹੁਤ ਕੁਝ ਚੰਗਾ ਮਾੜਾ ਅਸੀਂ ਦੇਖਿਆ, ਪਰ ਪਹਿਲਾਂ ਹੜ੍ਹਾਂ 'ਚ ਇੱਕ ਹੋਏ, ਹੁਣ ਵੀ ਬੱਬੂ ਮਾਨ ਉਸ ਦਿਨ ਆਏ, ਅੱਜ ਜਸਵੀਰ ਜੱਸੀ ਤੁਹਾਡੇ ਨਾਲ ਆਏ ਸੀਗੇ, ਇੰਦਰਜੀਤ ਨਿੱਕੂ ਔਰ ਤਮਾਮ ਸਾਰਿਆਂ ਨੇ ਸਾਥ ਦਿੱਤਾ ਹੈ। ਇਹ ਵੀ ਇੱਕ ਵੱਡਾ ਚੇਂਜ ਹੈ।
ਮੇਰੀਆਂ ਇੰਡਸਟਰੀਆਂ ਹੁਣ ਦੋ ਹੋ ਗਈਆਂ ਨੇ।
ਤੁਸੀਂ ਪੋਲੀਟੀਕਲ ਵੀ ਹੋ ਗਏ?
ਨਾ, ਸੰਘਰਸ਼ੀਆਂ ਵਾਲੀ, ਰੱਬ ਬਚਾਏ ਇਹਨਾਂ ਤੋਂ। ਪਤਾ ਕੀ ਹੈ, ਇੱਕ ਗੱਲ ਹੈ, ਮੈਨੂੰ ਕਿਹੜਾ ਇੱਕ ਕਲਾਕਾਰ ਨੇ ਗਿਲਾ ਕੀਤਾ ਨਾ, ਬਾਈ ਜੀ ਫਲਾਣੇ ਨੇ ਸਾਡੇ ਬਾਰੇ ਐਂ ਬੋਲਤਾ। ਮੈਂ ਕਿਹਾ ਜਦੋਂ ਤੁਹਾਡੇ ਬਾਰੇ ਚੰਗਾ ਬੋਲੀਦਾ ਉਦੋਂ ਨਹੀਂ ਸੁਣਦਾ ਤੁਹਾਨੂੰ। ਉਹ ਮੈਂ ਕਿਹਾ ਤੁਹਾਨੂੰ ਹਜ਼ਾਰ ਜਗ੍ਹਾ ਮੈਂ ਡਿਫੈਂਡ ਕਰਦਾ, ਮੈਂ ਇਸ ਲਈ ਡਿਫੈਂਡ ਕਰਦਾ ਕਿ ਮੈਨੂੰ ਜਦੋਂ ਆਂਹਦੇ ਨੇ ਨਾ, ਵੇਖ ਲਓ ਜੀ ਆਹ ਤੁਹਾਡਾ ਬਣ ਗਿਆ ਮੁੱਖ ਮੰਤਰੀ, ਆਹ ਜ਼ੈਲੈਂਸਕੀ ਵੀ ਕਮੇਡੀਅਨ ਸੀ। ਮੈਂ ਕਿਹਾ ਬੁੱਧੂ, ਹੁਣ ਅਗਲਾ ਜਿਹੜਾ ਨਹੀਂ ਪਤਾ ਮੈਂ ਤੁਹਾਨੂੰ ਦੱਸ ਦਿੰਦਾ, ਰੋਨਾਲਡ ਰੀਗਨ ਵੀ ਐਕਟਰ ਹੀ ਸੀ ਔਰ ਉਹਨੇ America the one of the greatest ਸੀ, ਜਿਹਨੇ ਇਕਨੋਮੀ ਵੀ ਲਿਆ ਤੇ ਸੋਵੀਅਤ ਯੂਨੀਅਨ ਬ੍ਰੇਕ ਕਰਾ ਦਿੱਤਾ, ਉਹ ਵੀ ਇੱਕ ਐਕਟਰ ਸੀ। ਸੋ ਕੀ ਹੁੰਦਾ ਹੈ ਹਰ ਸ਼ੋਬੇ 'ਚ ਮੱਕੜ ਸਾਹਿਬ, ਇਹ ਰੱਬ ਨੇ ਜੇ ਕੋਈ ਬੰਦਾ ਟੈਲੈਂਟਡ ਹੈ ਨਾ, ਸਮਝੋ ਉਹਨੂੰ ਦਾਤ ਬਖਸ਼ੀ ਹੈ।
ਬਿਲਕੁਲ।
ਸਿੱਖ ਲੈਣੀ ਚੀਜ਼ ਹੋਰ ਹੁੰਦੀ ਹੈ ਤੇ ਬਖਸ਼ਿਸ਼ ਹੋਰ ਹੁੰਦੀ ਹੈ। ਇਸੇ ਲਈ ਆਪਾਂ ਨੇ ਹੈ ਇੱਕ ਆਰਟ ਹੈ ਜੋ ਬਖਸ਼ਿਸ਼ ਹੈ, ਇੱਕ ਕਰਾਫਟ ਹੈ ਜੋ ਆਪਾਂ ਸਿੱਖਦੇ ਹਾਂ। ਆਰਟ ਦੇ ਵਿੱਚ ਜਦੋਂ ਲੋਕ ਹੁੰਦੇ ਨੇ ਨਾ, ਉਹਨਾਂ ਨੂੰ ਸਮਝੋ ਉੱਪਰ ਵਾਲੇ ਦੀ ਉਹਨਾਂ ਤੇ ਮਿਹਰ ਹੈ। ਹਾਂ, ਕਦੇ ਕਦੇ ਜਿਨ੍ਹਾਂ ਤੇ ਮਿਹਰ ਹੁੰਦੀ ਹੈ ਉਹ ਹਰਕਤਾਂ ਬੜੀਆਂ ਗਈਆਂ ਗੁਜ਼ਰੀਆਂ ਕਰ ਜਾਂਦੇ ਨੇ, but that's okay, that's life ਹੁੰਦਾ ਹੈ। ਔਰ ਬੰਦੇ ਇਵੋਲਵ ਹੁੰਦੇ ਨੇ, ਸਿੱਖਦੇ ਨੇ। ਸਭ ਤੋਂ ਖਤਰਨਾਕ ਤੇ ਗਏ ਗੁਜ਼ਰੇ ਬੰਦੇ ਪਤਾ ਕਿਹੜੇ ਹੁੰਦੇ ਨੇ? ਜਿਹੜੇ ਸਿੱਖਦੇ ਨਹੀਂ, ਜਿਹੜੇ ਆਂਹਦੇ ਅਸੀਂ ਤਾਂ ਇਹੋ ਜਿਹੇ ਹੀ ਰਹਿਣਾ। ਜਿਸ ਦਿਨ, ਇਹ ਮੈਨੂੰ ਗੱਲ ਵੀ ਦਲੀਪ ਸਾਹਿਬ ਨੇ ਕਹੀ ਸੀ ਮੈਨੂੰ, ਆਂਹਦੇ ਅਮਿਤੋਜ, ਜਿਸ ਦਿਨ ਤੁਹਾਡੀ ਸਿੱਖਣ ਦੀ ਤੀਵਰਤਾ ਜਾਂ ਸਿੱਖਣ ਦੀ ਚਾਹਤ ਖਤਮ ਹੋ ਗਈ, ਤੁਹਾਡਾ ਪੈਕਅਪ। ਪੈਕਅਪ ਮਤਲਬ ਹੁੰਦਾ ਹੈ ਖਤਮ।
ਬਿਲਕੁਲ।
ਔਰ ਇਹ ਸੱਚ ਹੈ, ਜਿਸ ਦਿਨ ਤੁਸੀਂ ਸਿੱਖਣਾ ਛੱਡ ਦਿੰਦੇ ਹੋ, ਤੁਹਾਡੇ ਤੇ ਬ੍ਰੇਕ ਲੱਗ ਜਾਂਦਾ, ਫੁੱਲ ਸਟਾਪ ਲੱਗ ਜਾਂਦਾ। ਬਲੀਵ ਕਰਿਓ ਜੀ।
ਬਿਲਕੁਲ।
ਮੈਂ ਅੱਜ ਆ ਖੁਸ਼ਿੰਦਰ ਹੋਰੀ ਗਵਾਹ ਹੈ, ਮੈਂ ਇੱਥੇ ਬੈਠਾ ਇੰਨਾ ਕੁ ਇੰਜੋਏ ਕਰ ਰਿਹਾ ਸੀ। ਇੱਕ ਤਾਂ ਚਲੋ ਖੁਸ਼ੀ ਹੋ ਰਹੀ ਸੀ ਕਿ ਆਪਾਂ ਜਿੱਤ ਰਹੇ ਹਾਂ, ਜਿੱਤ ਗਏ ਹਾਂ। ਬਲਕਿ ਇੱਕ ਮੈਂ ਨਾ ਕਦੇ ਕਦੇ ਤੁਸੀਂ ਇੰਜੋਏ ਕਰਨਾ ਹੋਵੇ ਨਾ, ਮੈਂ ਵੇਖਣਾ ਪਿੱਚ ਕਿਹੜੀ ਤੇ ਬੋਲ ਰਿਹਾ, ਮਾਈਕ ਤੋਂ ਡਿਸਟੈਂਸ ਕੀ ਹੈ, ਸ਼ਬਦ ਕਿਵੇਂ ਨੇ, ਇਹ ਕਿੰਨਾ ਕੁ ਘਬਰਾਇਆ ਹੈ, ਕਿੰਨਾ ਕੁ ਕੌਨਫੀਡੈਂਟ ਹੈ, ਕਿੰਨਾ ਕੁ ਮੁੱਦਿਆਂ ਤੇ ਖੜਾ ਹੈ, ਕਿੰਨਾ ਕੁ ਗੈਲਰੀ ਪਲੇ ਕਰ ਰਿਹਾ ਹੈ, ਸਵਾਦ ਹੀ ਆ ਜਾਂਦਾ ਹੈ। ਪਰ ਉਹ ਉਦੋਂ ਆਉਂਦਾ ਹੈ ਜਦੋਂ ਤੁਸੀਂ ਰੂਹਦਾਰੀ ਚੋਂ, ਤੁਸੀਂ ਕਦੇ ਵੀ ਤੁਰਦੇ ਬੰਦਿਆਂ ਨੂੰ ਵੇਖਿਓ ਜੇ ਕਿਸੇ ਪਾਰਕ 'ਚ ਬਹਿ ਕੇ, ਹਰ ਬੰਦੇ ਦੀ ਤੋਰ ਅਲੱਗ ਹੁੰਦੀ ਹੈ। ਔਰ ਜਦੋਂ ਤੁਸੀਂ ਵੇਖਦੇ ਆ ਨਾ, ਕਹਿੰਦੇ ਯਾਰ ਇਹ ਕਿਵੇਂ ਤੁਰਦਾ ਹੈ? ਆਪਾਂ ਐਕਟਿੰਗ ਕਰਦੇ ਲੋਕ, ਆਪਾਂ ਦੂਜੀ ਤੋਰ ਨਹੀਂ ਬਦਲ ਸਕਦੇ। ਤੇ ਉਹ ਕਰੈਕਟਰ ਵੇਖੋ ਜਿਹੜਾ ਪਤਾ ਹੀ ਨਹੀਂ ਅਰਬਾਂ ਤੋਰਾਂ ਬਦਲ ਗਿਆ। ਤੇ ਜੇ ਕਿਤੇ ਇੱਕ ਤੋਰ ਮਿਲਦੀ ਨਜ਼ਰ ਆ ਜੇ ਜਾਂ ਚਿਹਰਾ, ਆਪਾਂ ਕਹਿੰਦੇ ਓਏ ਆ ਫਲਾਨੇ ਵਰਗਾ, ਤੇ ਆਪਾਂ ਕਿੰਨੇ ਕੁ ਵਾਰੀ ਕਹਿੰਦੇ ਆ?
ਬਿਲਕੁਲ।
ਕਹਿੰਦੇ ਹੀ ਨਹੀਂ।
ਕਿਤੇ ਅਮਿਤੋਜ ਮਾਨ ਮਗਰ ਲੱਗ ਕੇ ਤੀਵੀਆਂ ਨਾ ਵੇਖਣ ਲੱਗ ਜਿਓ, ਪਾਰਕ 'ਚ ਕੁੱਟ ਵੀ ਪੈ ਸਕਦੀ ਹੈ।
ਵੈਸੇ ਮੈਂ ਇਨਸਾਨਾਂ ਦੀ ਗੱਲ ਕੀਤੀ ਸੀ, ਮੱਕੜ ਸਾਹਿਬ ਆਪਦੇ ਵਾਲੇ ਪਾਸੇ ਚਲੇ ਗਏ ਆ।
ਮਾਨ ਸਾਹਿਬ ਕਹਿੰਦੇ ਬੰਦਿਆਂ ਨੂੰ ਦੇਖੋ, ਉੱਥੇ ਜਾਂਦੇ ਕਿਤੇ ਤੁਸੀਂ ਕਹੋ ਵੀ ਲਾਂਭਾ ਆ ਜੇ, ਪਰ ਇਹ ਅਸੀਂ ਹਾਸੇ ਇਸ ਕਰਕੇ ਰਹੇ ਹਾਂ ਕਿ ਖੁਸ਼ੀ ਵੀ ਹੈ,
ਤੀਵੀਆਂ ਨੂੰ ਨਾ ਵੇਖਣ ਲੜਕੀਆਂ ਨੂੰ।
ਜਿੱਤ
ਜਿੱਤ ਹੈ। ਭਾਨਾ ਸਿੱਧੂ ਵੀ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਿੱਕੂ ਸਾਹਿਬ, ਬੜੀ ਦੇਰ ਤੋਂ ਤੁਸੀਂ ਵੇਟ ਕਰ ਰਹੇ ਹੋ ਔਰ ਮਾਨ ਸਾਹਿਬ ਨਾਲ ਨਾ ਸਾਨੂੰ ਗੱਲਾਂ ਕਰਨ ਦਾ ਮਜ਼ਾ ਬਹੁਤ ਆਉਂਦਾ। ਇੰਟੈਲੈਕਟ ਤੇ ਜੋਸ਼ ਦੋਵੇਂ ਇਕੱਠੇ ਹੁੰਦੇ ਆ। ਤੁਹਾਨੂੰ ਕਿਹੜੀ ਚੀਜ਼ ਅੱਜ ਖਿੱਚ ਕੇ ਲਿਆਈ ਹੈ?
ਇੱਥੇ ਤਾਂ ਸਾਡਾ ਪੰਜਾਬ ਖਿੱਚ ਕੇ ਲਿਆ, ਪੰਜਾਬ ਦੇ ਸਟੂਡੈਂਟ ਖਿੱਚ ਕੇ ਲਿਆਏ ਨੇ, ਜਿਨ੍ਹਾਂ ਦਾ ਫਿਊਚਰ ਇੱਥੋਂ ਬਣ ਬਣ ਨਿਕਲਣਾ। ਕਰਪਟ ਸਰਕਾਰਾਂ ਖਿੱਚ ਕੇ ਲਿਆਈਆਂ ਨੇ, ਜਿਹੜੇ ਸਾਡੇ ਤੇ ਬੇਵਜ੍ਹਾ ਤਸ਼ੱਦਦ ਕਰ ਰਹੀਆਂ ਨੇ। ਅੱਜ ਉੱਥੇ ਦੇਖੋ ਤੁਸੀਂ ਬਾਹਰ ਜਦੋਂ ਅਸੀਂ ਐਂਟਰ ਕੀਤਾ, ਸਾਨੂੰ ਘੰਟਾ ਡੇਢ ਘੰਟਾ ਇੱਥੇ ਐਂਟਰ ਕਰਨ ਨੂੰ ਲੱਗਿਆ। ਜਦੋਂ ਪਹੁੰਚੇ ਤੇ ਪਤਾ ਲੱਗਿਆ ਸਾਡੇ ਨਾਲ ਦੇ ਕੁਝ ਬੰਦੇ ਪਹਿਲਾਂ ਬੱਸਾਂ 'ਚ ਬਿਠਾਏ, ਜਿਹੜੇ ਨਿਹੰਗ ਸਿੰਘਾਂ ਨੇ ਬਾਹਰ ਕੱਢੇ, ਬਿਠਾ ਲਏ ਸੀ ਬੱਸਾਂ ਦੇ ਵਿੱਚ। ਫਿਰ ਦਫਾ 144 ਬਾਹਰ ਲਾਈ ਪਈ ਆ। ਕਿਹੜੀ ਗੱਲ ਤੋਂ? ਇਹ ਅੱਤਵਾਦੀ ਬੰਦੇ ਨੇ ਇੱਥੇ ਸਟੂਡੈਂਟ ਨੇ। ਸਾਡਾ ਭਵਿੱਖ, ਅਸੀਂ ਕਹਿੰਦੇ ਆ ਇਹ ਸਾਡਾ ਭਵਿੱਖ ਹੈ ਜੀ, ਸਾਡਾ ਫਿਊਚਰ ਹੈ ਜੀ। ਫਿਊਚਰ ਤੋਂ ਤੁਹਾਨੂੰ ਕਿਹੜਾ ਖਤਰਾ ਹੋ ਸਕਦਾ? ਇਹਨਾਂ ਨੂੰ ਇਹ ਪਤਾ ਜੇ ਪੜ੍ਹ ਲਿਖ ਕੇ ਇਹ ਚੰਗੇ ਬਣ ਕੇ ਜੇ ਸਾਡੀ ਸਰਕਾਰ ਦੇ ਥੱਲੇ ਨਿਕਲੇ ਤੇ ਇਹ ਸਾਡੀ ਗੱਲ ਕਰਨਗੇ। ਜੇ ਪੰਜਾਬ ਦੇ ਅੰਡਰ ਪੜ੍ਹ ਲਿਖ ਕੇ ਵੱਡੇ ਸਿਆਣੇ ਹੋਏ ਤੇ ਪੰਜਾਬ ਦੀ ਗੱਲ ਕਰਨਗੇ। ਉਹਨਾਂ ਨੂੰ ਪ੍ਰੋਬਲਮ ਇੱਥੇ ਹੈ। ਉਹਨਾਂ ਨੂੰ ਇਹ ਲੱਗਦਾ ਇਹ 2% ਵਾਲੇ ਇਹ ਥੋੜੇ ਜਿਹੇ ਨੇ, ਪਰ ਜਦੋਂ ਨਿਕਲਦੇ ਨੇ ਐਡਾ ਗਾਹ ਕਿਵੇਂ ਪਾ ਲੈਂਦੇ ਨੇ।
ਤੁਸੀਂ ਗੀਤ ਵੀ ਗਾਇਆ ਇੱਕ ਪਿੱਛੇ ਜੇ,
ਉਹ ਗੀਤ ਇਸੇ ਕਰਕੇ ਗਾਇਆ ਸੀ ਕਿਉਂਕਿ 90% ਕੁਰਬਾਨੀਆਂ ਨੇ ਸਾਡੀਆਂ, ਉਦਾਂ ਅਸੀਂ 2% ਵਾਲੇ ਵੱਜਦੇ।
ਕੀ ਲਾਈਨਾਂ ਉਹਦੀਆਂ?
ਕਾਹਤੋਂ ਗਾਤਰੇ 'ਚ ਰੱਖੀ ਕਿਰਪਾਨ ਪੁੱਛਦਾ, ਸਾਡੇ ਕੋਲੋਂ ਸਾਡੀ ਤੂੰ ਪਛਾਣ ਪੁੱਛਦਾ। ਜਦੋਂ ਜਦੋਂ ਭੀੜ ਪਵੇ ਦੇਸ਼ ਦੇ ਉੱਤੇ, ਸਾਡੇ ਗੁੱਟਾਂ ਤੇ ਸ਼ਹੀਦੀ ਗਾਨੇ ਰਹਿਣ ਵੱਜਦੇ। 90% ਕੁਰਬਾਨੀਆਂ ਨੇ ਸਾਡੀਆਂ, ਉਦਾਂ ਹੀ ਅਸੀਂ 2% ਵਾਲੇ ਵੱਜਦੇ। ਇਹ 2% ਵਾਲੇ ਇਹ ਸੱਚ ਹੈ,
ਇਹ ਸੱਚ ਹੈ, ਇਹ ਸੱਚ ਹੈ,
ਸੱਚ ਹੈ।
ਇਹਨਾਂ ਨੂੰ ਇਸੇ ਚੀਜ਼ ਤੋਂ ਖਤਰਾ, ਹੋਰ ਕੁਝ ਨਹੀਂ।
ਇਹਦੀ ਪ੍ਰੋਬਲਮ।
ਇਹ ਪ੍ਰੋਬਲਮ ਹੈ ਇਹਨਾਂ ਨੂੰ।
ਇੱਕ ਨਾ ਮੈਨੂੰ ਗੱਲ ਆ ਗਈ ਆ ਬੈਠਿਆਂ ਬੈਠਿਆਂ, ਕਦੇ ਕਦੇ ਨਾ ਮੱਕੜ ਸਾਹਿਬ ਜਿੱਤ ਹੋ ਜਾਂਦੀ ਹੈ, ਉਹਦੇ ਐਲਾਨ ਹੋਣੇ ਬਾਕੀ ਹੁੰਦੇ ਨੇ। ਇਹ ਉਹ ਜਗ੍ਹਾ ਹੈ, ਨਾ ਤਾਂ ਅਜੇ ਤੱਕ ਸੈਂਟਰ ਨੇ ਕਿਹਾ ਸ਼ਡਿਊਲ ਐਲਾਨਿਆ, ਨਾ ਕੋਈ ਆਪਾਂ ਨੂੰ ਮੈਸੇਜ ਮਿਲਿਆ, ਪਰ ਹਰ ਚਿਹਰਾ ਕਹਿ ਰਿਹਾ ਆਪਾਂ ਜਿੱਤ ਗਏ।
ਹਾਂ, ਜਿੱਤ ਗਏ।
ਯਾਰ ਜਦੋਂ ਆਹ ਚੀਜ਼ ਆਪਾਂ ਐ ਕਰ ਸਕਦੇ ਹਾਂ ਤਾਂ ਬਾਕੀ ਚੀਜ਼ਾਂ ਦੇ ਪਿੱਛੇ ਕਿਉਂ ਰਹਿੰਦੇ ਹਾਂ?
ਹਾਂ,
ਹੈ ਨਾ ਇਹ ਚੀਜ਼ ਸੋਚਣ ਵਾਲੀ ਕਿ ਕਿਤੇ ਮਾੜਾ ਜਿਹਾ ਫਰਕ ਹੈ, ਉਹ ਮਾੜਾ ਜਿਹਾ ਬਦਲਿਆ ਜਾਵੇ ਨਾ, ਨੇਰੀ ਆ ਜਾਏ।
ਬਿਲਕੁਲ ਬਿਲਕੁਲ। ਭਾਨਾ ਸਿੱਧੂ ਸਾਡੇ ਨਾਲ ਨੇ, ਪ੍ਰਧਾਨ ਜੀ ਨਾਲ ਵੀ ਮੈਂ ਗੱਲ ਕਰਨੀ ਹੈ। ਕੱਲ ਵੀ ਮੈਂ ਤੁਹਾਡੀਆਂ ਸੁਣ ਰਿਹਾ ਸੀ, ਵੀਡੀਓਜ਼ ਦੇਖ ਰਿਹਾ ਸੀਗਾ। ਇੱਕ ਮੈਚੁਰਿਟੀ ਮੈਂ ਤੁਹਾਡੇ 'ਚ ਦੇਖੀ ਹੈ ਕਿ ਪਹਿਲਾਂ ਕੱਲਾ ਜੋਸ਼ ਹੁੰਦਾ ਸੀ, ਹੁਣ ਹੋਸ਼ ਵੀ ਆ ਗਿਆ, ਵਕਤ ਨਾਲ ਆਈ ਹੈ।
ਇਹ ਮੇਰੇ ਵੱਡੇ ਭਰਾ ਬੈਠੇ ਨੇ, ਮਾਨ ਸਾਹਿਬ, ਮੇਰੇ ਲੱਖਾ ਬਾਈ ਬੈਠਾ, ਸਾਰੇ ਜਥੇਬੰਦੀ ਦੇ ਆਗੂ ਬੈਠੇ ਨੇ, ਇਹਨਾਂ ਤੋਂ ਮੈਂ ਸਿੱਖਦਾ ਰਹਿੰਦਾ ਹਮੇਸ਼ਾ ਹੀ। ਦੇਖੋ, ਗੱਲ ਉਹ ਆ ਵੀ ਜੇਕਰ ਪੰਜਾਬ ਦੀ ਜਵਾਨੀ ਦੇ ਵਿੱਚ ਜੋਸ਼ ਨਹੀਂ ਹੈਗਾ ਤਾਂ ਫਿਰ ਪੰਜਾਬ ਦੀ ਜਵਾਨੀ ਵੀ ਕਹਾਉਣ ਦੇ ਲਾਇਕ ਨਹੀਂ ਹੈਗੀ। ਜੋਸ਼ ਵੀ ਹੋਣਾ ਬੜਾ ਜ਼ਰੂਰੀ ਆ। ਮੇਰਾ ਪਰਮਾਤਮਾ ਦੇਖੋ ਜਾਣਦਾ ਹੈ ਨਾ, ਤੁਸੀਂ ਸਾਰੇ ਪੱਤਰਕਾਰ ਭਰਾ ਹੋ। ਮੈਂ ਕਹਿਣਾ ਵੀ ਆਪਾਂ ਹਜ਼ਾਰਾਂ ਨੌਜਵਾਨਾਂ ਦੇ ਇਹੋ ਜਿਹੇ ਕੰਮ ਕਰਾਏ ਹੋਣਗੇ ਵੀ ਆਪਾਂ ਜਿਵੇਂ ਲੀਡਰ ਵਿਕ ਜਾਂਦੇ ਨੇ, ਪੈਸਾ ਖਾ ਜਾਂਦੇ ਨੇ, ਆਪਣੇ ਤੋਂ ਕੋਈ ਇਹ ਨਹੀਂ ਗੱਲ ਕਹਿ ਸਕਦਾ। ਆਪਣਾ ਠੀਕ ਹੈ, ਮੇਰੀ ਬੋਲਬਾਣੀ 'ਚ ਥੋੜ੍ਹਾ ਜਿਹਾ ਫਰਕ ਹੋ ਸਕਦਾ, ਪਰ ਮੇਰੇ ਅੰਦਰ ਮਨ 'ਚ ਨਹੀਂ, ਪਰ ਮੇਰੇ ਮਨ 'ਚ ਨਹੀਂ ਫਰਕ।
ਨਹੀਂ, ਬਹੁਤ ਸੁਧਰ ਗਈ, ਬਿਹਤਰ ਹੋ ਗਈ। ਜਿਹਨੂੰ ਆਪਾਂ ਸੱਭਿਅਕ ਕਹਿ ਦਿੰਦੇ ਆ, ਉਹ ਹੋ ਗਈ।
ਹਾਂਜੀ ਹਾਂਜੀ। ਤੇ ਜਿਹੜੀ ਹੁਣ ਅੱਜ ਦੀ ਇੱਥੇ ਅੰਦੋਲਨ, ਬਿਲਕੁਲ ਮੈਨੂੰ ਫੋਨ ਕਰਦੇ ਰਹਿੰਦੇ ਨੇ ਬਾਈ ਲੱਖਾ ਵੀ, ਸਾਰੇ ਦੱਸਦੇ ਰਹਿੰਦੇ ਨੇ ਕਿ
ਝਿੜਕ ਦਿੰਦੇ ਅਮਿਤੋਜ ਬਾਈ ਤੁਹਾਨੂੰ? ਹਾਂ
ਗੁੱਸਾ ਪਤਾ ਕਿਉਂ ਆਉਂਦਾ ਇਹਦੇ ਤੇ?
ਹਾਂ।
ਇਹ ਸੱਚਾ ਹੈ, ਇਮੋਸ਼ਨਲ ਵੀ ਹੈ, ਲਫ਼ਜ਼ ਹੈ।
ਹੂੰ
ਕੀ ਹੁੰਦਾ ਨਾ, ਦੋ ਤਿੰਨ ਚੀਜ਼ਾਂ ਅੱਡ ਅੱਡ ਹੈ। ਸੱਚਾ ਹੋਣਾ, ਇਮੋਸ਼ਨਲ ਹੋਣਾ ਇੱਕ ਅੱਡ ਚੀਜ਼ ਹੈ,
ਵਾਕਈ ਐਵੇਂ ਹੀ ਆ।
ਹੂੰ
ਤੇ ਬੋਲਣ ਦੇ ਵਿੱਚ ਕਦੇ ਕਦੇ ਤੇਜ਼ੀ ਵਿਖਾ ਜਾਣਾ ਉਹ ਇੱਕ ਅਲੱਗ ਚੀਜ਼ ਹੈ।
ਤਲਖੀ ਤਲਖੀ ਆ ਗਈ।
ਬਟ ਜਦੋਂ ਬੰਦਾ ਇਵੋਲਵ ਹੁੰਦਾ, ਹੁਣ ਇਹ ਸੁਧਰ ਰਿਹਾ, ਕਾਫੀ ਹੱਦ ਤੱਕ ਸੁਧਰ ਰਿਹਾ।
ਹਾਂ। ਪਰ ਮੈਨੂੰ ਲੱਗਦਾ ਤੁਸੀਂ ਇਸ਼ੂਜ਼ ਬੇਸਡ ਬੋਲਣ ਲੱਗ ਗਏ ਹੁਣ। ਪਹਿਲਾਂ ਇਹ ਹੁੰਦਾ ਸੀ ਕਿ ਜੋਸ਼ 'ਚ ਬੋਲਦੇ ਸੀ, ਹੁਣ ਮੁੱਦੇ ਨੂੰ ਸਮਝ ਕੇ ਫਿਰ ਬੋਲਦੇ ਹੋ।
ਤੁਸੀਂ ਇੱਕ ਚੀਜ਼ ਦੇਖੋ ਬਾਈ, ਅੱਜ ਇੱਥੋਂ ਚਲੋ ਆਪਾਂ ਕਿਸੇ ਨਾਂ ਨਹੀਂ ਲੈਂਦੇ, ਇੱਥੇ ਮੌਜੂਦਾ ਸੱਤਾ ਬੋਲ ਕੇ ਗਈ ਆ ਪਾਰਟੀ ਕਿ ਪ੍ਰਵਾਸ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ।
ਜੀ।
ਇੱਥੋਂ ਗੱਲ ਬੋਲੀ ਵੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜਿਹੜਾ ਇਹ ਪ੍ਰਵਾਸ ਆ, ਉਹ ਕਹਿੰਦੇ ਨੌਜਵਾਨ ਨਾ ਜਾਣ, ਇਹ ਸਭ ਤੋਂ ਵੱਡਾ ਮਸਲਾ 3.5-4 ਸਾਲ ਤੋਂ ਮੈਂ ਮੁੱਦਾ ਇਹ ਚੱਕਿਆ, ਚੱਕ ਕੇ ਅੱਜ ਕਿੰਨੇ ਨੌਜਵਾਨਾਂ ਦਾ ਕੰਮ ਵੀ ਕਰਵਾਇਆ ਸੀ, ਜੇਲ੍ਹਾਂ ਵੀ ਕੱਟੀਆਂ, ਪਰਚੇ ਵੀ ਪਾਏ, ਹਨਾ।
ਹਾਂ,
ਦੂਜੀ ਗੱਲ ਜਿਹੜੀ ਅੱਜ ਵਾਲੀ ਮੈਂ ਇੱਥੇ ਗੱਲ ਕਰਨਾ ਚਾਹੁੰਦਾ ਵੀ ਜਿਹੜੀ ਇੱਕ ਚੀਜ਼ ਆਪਾਂ ਮਹਿਸੂਸ ਕਰ ਰਹੇ ਹਾਂ ਅੱਜ ਇੱਥੇ, ਹਨਾ, ਵੀ ਇਹ ਕਾਰਨ ਕੀ ਹੈ ਕਿ ਪੰਜਾਬ ਦੇ ਸਰੋਤ, ਪੰਜਾਬ ਦੇ ਹਰ ਚੀਜ਼ ਤੇ ਡਾਕਾ ਹੈ, ਕਾਰਨ ਕੀ ਹੈ? ਜੇ ਆਪਾਂ ਇਹ ਕਾਰਨ ਦੇਖੀਏ, ਮੈਂ ਉੱਥੇ ਵੀ ਇਹੀ ਗੱਲ ਬੋਲ ਕੇ ਆਇਆ, ਦੇਖੋ ਕੋਈ ਮਰਜ਼ੀ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਰਹਿ ਗਈਆਂ ਉਹ ਤੇ ਹੁਣ ਸੱਤਾ ਦੇ ਵਿੱਚ ਸਰਕਾਰ ਜਿਹੜੀ ਉਹ ਜ਼ਿੰਮੇਵਾਰ ਆ। ਮੈਂ ਇਹ ਚੀਜ਼ ਮੰਨਦਾ ਕਿ ਜੇ ਲੀਡਰ ਸਾਡੇ ਇਹ ਕੰਮ ਕਰਨ ਵਾਲੇ ਹੋਣ ਤਾਂ ਇਹ ਲੋਕ ਧਰਨੇ ਦੇ ਉੱਪਰ ਆਉਣ ਜਿਨ੍ਹਾਂ ਕੋਲੇ ਪਾਵਰਾਂ ਨਹੀਂ ਹੈਗੀਆਂ।
ਬਿਲਕੁਲ।
ਹੁਣ ਉਹੀ ਉਹ ਗੱਲਾਂ ਛੋਟੇ ਛੋਟੇ ਜਿਹੇ ਕੱਚੇ ਜਿਹੇ ਕਰਕੇ ਤੁਰ ਜਾਂਦੇ ਨੇਗੇ, ਦੇਖੋ ਵਿਖਾਵੇ ਦੇ ਕਰਕੇ ਤੁਰ ਜਾਂਦੇ ਨੇ। ਹੁਣ ਇੱਥੇ ਜਿੰਨੇ ਵੀ ਲੀਡਰ ਮੈਂ ਬੋਲਦੇ ਇਹ ਚੀਜ਼ ਸੁਣਿਆ ਕਿ ਅਸੀਂ ਕਿਹਦੇ ਨਾਲ, ਅਸੀਂ ਸਟੂਡੈਂਟਾਂ ਨਾਲ।
ਹੂੰ
ਮੈਂ ਕਹਿੰਦਾ ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਲੜਾਈ ਤਾਂ ਸਾਡੀ ਆ, ਵੀ ਸਟੂਡੈਂਟ ਤਾਂ ਸਾਡੇ ਨਾਲ ਨੇਗੇ।
ਹੂੰ
ਉਹ ਇਹ ਸਟੂਡੈਂਟ ਦੀ ਗੱਲ ਖੜ ਕੇ ਇਹ ਗੱਲ ਹਰ ਇੱਕ ਕਹੀ ਜਾਂਦੇ ਵੀ ਅਸੀਂ ਸਟੂਡੈਂਟਾਂ ਨਾਲ ਆ।
ਬਿਲਕੁਲ।
ਇਹ ਗੱਲ ਕਿਉਂ ਨਹੀਂ ਕਹਿੰਦੇ ਵੀ ਇਹ ਲੜਾਈ ਭਾਈ ਲੜਨ ਤਾਂ ਸਾਡੀ ਆ, ਜਿਨ੍ਹਾਂ ਨੂੰ ਲੋਕਾਂ ਨੇ ਸਾਨੂੰ ਪਾਵਰਾਂ ਦਿੱਤੀਆਂ।
ਮਤਲਬ ਐਜੂਕੇਸ਼ਨ ਨੂੰ ਤਾਂ ਮੇਨਸਟ੍ਰੀਮ ਹੀ ਨਹੀਂ ਸਮਝਿਆ ਜਾ ਰਿਹਾ।
ਬਿਲਕੁਲ ਉਹੀ ਗੱਲ ਹੈ। ਹੁਣ ਹਰ ਇੱਕ ਵਿਧਾਨ 117 ਸਾਡੇ ਹਲਕੇ ਨੇਗੇ, ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚੋਂ 5, 7, 7 ਇੱਥੇ ਨੌਜਵਾਨ ਅੱਗੇ ਪੜ੍ਹਦੇ ਹੋਣਗੇ, ਕੀ ਉਹਨਾਂ ਦੀ ਜ਼ਿੰਮੇਵਾਰੀ ਤਾਂ ਉਹਨਾਂ ਦੇ MLA ਦੀ ਆ ਨਾ?
ਹੂੰ
ਹੁਣ ਜਿਹੜੀ ਇਹ ਚੀਜ਼ ਆਪਾਂ ਇੱਥੋਂ ਇਹ ਚੀਜ਼ ਦੇ ਪਿੱਛੇ ਖੜੇ ਆ, ਜੇ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੇ ਸਾਡੇ ਰਾਜਨੀਤਿਕ ਲੀਡਰ ਸਾਡੇ ਇਹਨਾਂ ਹੱਕਾਂ ਦੇ ਉੱਪਰ ਪਹਿਰਾ ਦੇਣ, ਤਾਂ ਜਿਹੜੇ ਕੀਤੇ ਹੋਏ ਵਾਅਦੇ ਸੀਗੇ ਉਹ ਵਾਅਦੇ ਤਾਂ ਘੱਟੋ ਘੱਟ ਜਗਾਉਣ। ਕਿਸੇ ਲੀਡਰ ਨੇ ਇਹ ਗੱਲ ਨਹੀਂ ਕਰੀ ਕਿ ਸੈਂਟਰ ਗਵਰਨਮੈਂਟ ਨੇ ਸਾਡੇ ਨਾਲ ਵਾਅਦੇ ਕੀਤੇ ਹੋਏ ਨੇ ਕਿ ਚੰਡੀਗੜ੍ਹ ਪੰਜਾਬ ਨੂੰ ਸਮਰਪਿਤ ਕੀਤਾ ਜਾਊਗਾ, ਜਿਹੜਾ ਵਾਅਦਾ ਸਾਡੇ ਨਾਲ ਕੀਤਾ ਹੋਇਆ। ਇਹ ਯੂਨੀਵਰਸਿਟੀ ਤਾਂ ਉਹਦੇ ਵਿੱਚ ਹੀ ਆ ਗਈ, ਹਾਥੀ ਦੇ ਪੈਰ 'ਚ ਸਾਰਾ ਕੁਝ ਹੀ ਆ ਜਾਂਦਾ। ਜਦੋਂ ਅਸੀਂ ਵੱਡੀ ਚੀਜ਼ ਮੰਗੀਏ, ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੀ ਹੈ।
ਤਾਂ ਬਿਲਕੁਲ।
ਹੁਣ ਇਹ ਦਾਅਵੇ ਦੀ ਗੱਲ ਕਿਸੇ ਨੇ ਨਹੀਂ ਕੀਤੀ। ਇਸ ਕਰਕੇ ਸਾਨੂੰ ਇਹ ਦਾਅਵੇ ਦੀ ਗੱਲ ਕਰਨੀ ਚਾਹੀਦੀ ਆ, ਸਾਨੂੰ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਆ। ਇਕੱਲਾ
ਤੁਹਾਨੂੰ ਅੱਜ ਇਹ ਮਹਿਸੂਸ ਹੋਇਆ ਕਿ ਜੇ ਚੰਡੀਗੜ੍ਹ ਪੰਜਾਬ ਕੋਲੇ ਹੋਵੇ ਤਾਂ ਪੁਲਿਸ ਪੰਜਾਬ ਦੇ ਅੰਡਰ ਹੋਵੇ, ਘੱਟੋ ਘੱਟ ਸੀਐਮ ਨੂੰ ਜਾਂ ਹੋਮ ਮਿਨਿਸਟਰ ਨੂੰ ਤੁਸੀਂ ਕਿਸੇ ਵੀ ਗੱਲ ਦੇ ਲਈ ਅਕਾਊਂਟੇਬਲ ਬਣਾਓਗੇ? ਅੱਜ ਤਾਂ ਜਿਵੇਂ ਪੁਲਿਸ ਦਾ ਵਤੀਰਾ ਸੀਗਾ, ਸ਼ਾਇਦ ਮੈਨੂੰ ਇਹ ਲੱਗਿਆ ਕਿ ਅਸੀਂ ਕਿਸੇ ਹੋਰ ਮੁਲਕ 'ਚ ਹੀ ਆ ਗਏ ਹੋਈਏ।
ਉਹੀ ਤਾਂ ਗੱਲ ਹੀ ਕਹਿਣਾ, ਕੋਈ ਇੱਥੇ ਨੌਜਵਾਨ ਕੋਈ ਇੱਥੇ ਕੋਈ ਪਿਸਤੌਲ ਨਹੀਂ ਲੈ ਕੇ ਆਇਆ, ਕੋਈ ਡਾਂਗਾ ਨਹੀਂ ਲੈ ਕੇ ਆਇਆ, ਕੁਝ ਨਹੀਂ ਲੈ ਕੇ ਆਇਆ। ਇੱਕ ਤੈਨੂੰ ਮੈਂ ਹੋਰ ਗੱਲ ਦੱਸਾਂ ਵੱਡੇ ਬਾਈ, ਆਪਾਂ ਨਾ ਚੰਡੀਗੜ੍ਹ ਦੇ ਵਿੱਚ ਜਦੋਂ ਅਸੀਂ ਮੋਹਾਲੀ ਤੋਂ ਆਉਣੇ ਆ ਜਾਂ ਅਸੀਂ ਪੰਜਾਬ ਦੇ ਵਿੱਚੋਂ ਆਉਣਾ ਚੰਡੀਗੜ੍ਹ ਦੇ ਵਿੱਚ ਆਪਣੇ ਕੰਮ ਕਰਨ ਲਈ, ਅਸੀਂ ਜਦੋਂ ਗੱਡੀਆਂ ਆਪਣੀਆਂ ਲੈ ਕੇ ਆਉਣੇ ਨਾ, ਅਸੀਂ ਉੱਥੇ ਇਹ ਚੀਜ਼ ਮਹਿਸੂਸ ਕਰਦੇ ਵੀ ਪਤਾ ਨਹੀਂ ਕਿਹੜੀ ਕੰਟਰੀ ਜਾ ਕੇ ਡਰ ਕੇ ਗੱਡੀ ਵੜਦੀ ਹੈ ਪੰਜਾਬ ਦੀ ਚੰਡੀਗੜ੍ਹ ਦੇ ਵਿੱਚ। ਇੰਨਾ ਜ਼ਿਆਦਾ ਪ੍ਰਸ਼ਾਸਨ, ਹਾਂ ਪੰਜਾਬ ਨੰਬਰ ਗੱਡੀ, ਇੰਨਾ ਜ਼ਿਆਦਾ ਇਸ ਚੰਡੀਗੜ੍ਹ ਦੇ ਪ੍ਰਸ਼ਾਸਨ ਦਾ ਪ੍ਰਭਾਵ ਹੈ।
ਪੰਜਾਬ ਨੰਬਰ ਗੱਡੀ ਹੈ।
ਅਸਲੇ ਸਾਡੇ ਕੋਲ ਲਾਇਸੈਂਸ ਸਾਰੇ ਪੰਜਾਬ ਦੇ ਲੋਕਾਂ ਕੋਲੇ ਬਣੇ ਹੋਏ ਨੇਗੇ। ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਜਦੋਂ ਪੰਜਾਬ ਦੀ ਜ਼ਮੀਨਾਂ ਦੇ ਵਿੱਚ ਬਣਿਆ ਹੋਇਆ, ਇੱਥੇ ਕੋਈ ਆਪਣਾ ਅਸਲਾ ਲੈ ਕੇ ਵੀ ਨਹੀਂ ਆ ਸਕਦਾ ਹਿਫਾਜ਼ਤ ਲਈ। ਇੰਨਾ ਜ਼ਿਆਦਾ ਚੰਡੀਗੜ੍ਹ ਪ੍ਰਸ਼ਾਸਨ ਸਾਡੇ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕਰਦਾ। ਇਹ ਕਰਦਾ ਕਿਉਂ ਆ? ਸਾਡੇ ਨਾਲ ਲੀਡਰਾਂ ਕਰਕੇ, ਇਹਨਾਂ ਨੀਤੀਆਂ ਕਰਕੇ। ਇਸ ਕਰਕੇ ਇਹਨਾਂ ਨੇ ਇਹ ਚੀਜ਼ਾਂ ਦੇ ਉੱਪਰ ਪਹਿਰਾ ਦੇਣ ਦੀ
ਮੁਲਾਜ਼ਮਾਂ ਦਾ ਵਰਤਾਰਾ ਬੜਾ ਹੀ ਮਤਲਬ ਬਹੁਤ ਤਬਦੀਲ ਹੈ। ਤੁਹਾਨੂੰ
ਇੱਕ ਮੈਂ ਗੱਲ ਦੱਸਾਂ ਅੱਜ ਐ ਕਿਉਂ ਹੋਇਆ, ਤੈਨੂੰ ਪਤਾ ਭਾਨੇ ਕਿਉਂ ਹੋਇਆ ਅੱਜ ਐ? ਇਹਨਾਂ ਨੂੰ ਯੂਨੀਵਰਸਿਟੀ ਦਾ ਮਸਲਾ ਨਹੀਂਗਾ, ਇਹਨਾਂ ਨੂੰ ਪਤਾ ਹੈ ਯੂਨੀਵਰਸਿਟੀ ਹੁਣ ਪੰਜਾਬ ਚੰਡੀਗੜ੍ਹ 'ਚ ਬਦਲੂਗੀ। ਇਹ ਕਹਿਣਗੇ ਔਰ ਕਹਿਣ ਲੱਗੇ ਨਾ ਰਾਤ ਵੀ ਤੁਸੀਂ ਲੇਟ ਆਏ ਜਦੋਂ ਚੰਡੀਗੜ੍ਹ ਦੇ ਨਾਅਰੇ ਲੱਗੇ, ਇੱਥੇ ਵੀ ਬੋਲਿਆ ਗਿਆ। ਔਰ ਚੰਡੀਗੜ੍ਹ ਤੱਕ ਵੀ ਨਹੀਂ ਗੱਲ ਰੁਕਣੀ, ਇਹ ਫੈਡਰਲਿਜ਼ਮ ਤੇ ਜਾਊਗੀ, ਵੱਧ ਅਧਿਕਾਰਾਂ ਤੇ ਜਾਊਗੀ। ਐਂਡ they know it, ਇਹਨਾਂ ਨੂੰ ਪਤਾ ਹੈ ਇਸ ਗੱਲ ਦਾ।
ਸ਼ਾਇਦ ਤਾਂ ਹੀ ਇੰਨੀ ਛੇਤੀ ਇਹਨਾਂ ਨੇ ਗੱਲ ਨਿਬੇੜਤੀ।
ਇਹ ਨਿਬੇੜ ਵੀ ਦਿੱਤੀ ਤੇ ਰਿਐਕਸ਼ਨ ਐ ਸੀ ਕਿ ਤੁਸੀਂ ਜਿੱਤ ਗਏ। ਰਾਤ ਮੈਸੇਜ ਪਤਾ ਕੀ ਆਏ? ਤੁਸੀਂ ਜਿੱਤ ਗਏ, ਮੰਨ ਜੋ, ਰੈਲੀ ਨਾ ਕਰੋ। ਮੈਂ ਕਿਹਾ ਰੈਲੀ ਦੀ ਪ੍ਰੋਬਲਮ ਕੀ? ਇਹਨਾਂ ਨੂੰ ਪਤਾ ਸੀ ਇਹ ਸਟੇਜ ਤੇ ਨਾਰੇ ਕਿਹੜੇ ਲੱਗਣੇ ਆ।
ਹਾਂ,
ਇਹਨਾਂ ਨੂੰ ਪਤਾ ਸੀ ਯੂਨੀਵਰਸਿਟੀ ਦੇ ਨਾਲ ਚੰਡੀਗੜ੍ਹ ਜੁੜੂਗਾ, ਚੰਡੀਗੜ੍ਹ ਨਾਲ ਵਾਧਾ
ਇਸ ਕਰਕੇ ਨੇਗੇ 90% ਲੋਕ ਜਿਹੜੇ ਇੱਥੇ ਆਏ ਨੇਗੇ ਸਾਡੇ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਸਿਰ ਤੇ ਅਸੀਂ ਸਾਰੇ ਅੰਦੋਲਨ ਜਿੱਤਦੇ ਆ, ਇਹ ਆਏ ਇਸ ਕਰਕੇ ਨੇ ਕਿ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ। 90% ਜਿਹੜੇ ਲੋਕਾਂ ਦੀ ਗਿਣਤੀ ਹੈ, ਹਰ ਇੱਕ ਦੇ 95% ਲੋਕ ਦੇ ਦਿਲ ਦੇ ਵਿੱਚ ਗੱਲ ਇਹੀ ਹੈ ਕਿ ਇਹ ਹੱਕ ਦੇ ਲਈ ਪੰਜਾਬ ਦੇ ਵਿੱਚ ਉੱਠ ਕੇ ਆਏ ਨੇਗੇ। ਇਸ ਕਰਕੇ ਸਾਨੂੰ ਇਹ ਹੱਕ ਦੇ ਉੱਪਰ ਰਾਜਨੀਤਿਕ ਲੀਡਰ ਪਤਾ ਨਹੀਂ ਕਿਉਂ ਨਹੀਂ ਇਸ ਗੱਲ ਤੇ ਬੋਲਦੇ, ਜਿਨ੍ਹਾਂ ਕੋਲ ਸੱਤਾ, ਜਿਨ੍ਹਾਂ ਕੋਲ ਪਾਵਰਾਂ ਨਹੀਂ ਆ, ਉਹ ਪਤਾ ਨਹੀਂ ਇਸ ਦੀ ਕਿਉਂ ਨਹੀਂ ਗੱਲ ਕਰਦੇ। ਸਾਨੂੰ ਇਸ ਦਾ ਅਫਸੋਸ ਆ।
ਤਾਂ ਹੀ ਅਸੀਂ ਕਹਿੰਦੇ ਕਿ ਸਾਨੂੰ ਆਪਦੀ ਇੱਕ ਪਾਰਟੀ ਜਿਹੜੀ ਪੰਜਾਬ ਦੀ ਗੱਲ ਕਰੇ।
ਬਿਲਕੁਲ
ਪ੍ਰਧਾਨ ਜੀ ਮੇਰੇ ਤੋਂ ਦੂਰ ਬੈਠੇ। ਜੀ ਜੀ ਜੀ,
ਪ੍ਰਧਾਨ ਜੀ ਤੇ ਗੱਲ ਕਰਕੇ ਲਾਉਣਾ ਚਾਹੁੰਦਾ, ਇਹ ਸਾਡੇ ਕਿਸਾਨ ਜਥੇਬੰਦੀਆਂ ਬੈਠੇ ਨੇ, ਮੈਂ ਸਟੇਜ ਤੋਂ ਵੀ ਇਹ ਗੱਲ ਬੋਲਿਆ ਵੀ ਜਿਹੜੇ ਸਾਡੇ ਰਾਜਨੀਤਿਕ ਪਾਰਟੀਆਂ ਨੇਗੀਆਂ, ਕਿਸੇ ਨੇ ਵੀ ਕੋਈ ਪੰਜਾਬ ਦਾ ਹੱਕ ਲੈ ਕੇ ਦਿੱਤਾ?
ਹਾਂ,
ਜੇਕਰ ਕਿਸਾਨੀ ਅੰਦੋਲਨ ਨੂੰ ਬਿਨਾਂ ਧੱਕਿਆ ਬੈਠਣ ਸਾਡੇ ਆਗੂ ਨਾਲ ਵੀ ਇਹਨਾਂ ਦੇ ਅਸੀਂ ਪਤਾ ਨਹੀਂ ਕਿਉਂ ਹਜੇ ਵੀ ਇਹਨਾਂ ਦੀ ਚਮਚਾਗਿਰੀ ਕਰਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਰੇ ਜਿਹੜੇ ਵੀ ਹੱਕ ਨੇ, ਅੱਜ ਯੂਨੀਵਰਸਿਟੀ ਦਾ ਕੰਮ ਆ, ਪੰਜਾਬ ਦੀ ਚੰਡੀਗੜ੍ਹ ਦਾ ਕੰਮ ਆ ਜਾਂ ਕੋਈ ਵੀ ਕੰਮ ਆ, ਉਹ ਇਹ ਕਿਸਾਨ ਆਗੂ ਸਾਡੇ ਲੈ ਕੇ ਦਿੰਦੇ ਨੇਗੇ। ਪਰ ਸਾਡੇ ਮੈਨੂੰ ਲਾਸਟ ਮੇਰੀ ਇਹੀ ਗੱਲ ਆ ਕਿ ਪੰਜਾਬ ਦੇ ਲੋਕਾਂ ਨੂੰ ਇਸ ਜਿਹੜਾ ਕਿ ਇਹ ਜਿਹੜੀ ਅਸੀਂ ਆਪਣਾ ਇਹ ਪਾਰਟੀ ਤੋਂ ਬਾਹਰ ਨਿਕਲਣਾ ਚਾਹੀਦਾ। ਸਾਨੂੰ ਹਰੇਕ ਦੇ ਲੀਡਰਾਂ ਦੀਆਂ ਭੇਡਾਂ ਨਹੀਂ ਬਣਨਾ ਚਾਹੀਦਾ। ਸਾਨੂੰ ਆਪਣੇ ਆਗੂਆਂ ਨਾਲ ਖੜ ਕੇ ਸਾਨੂੰ ਇਹ ਲੜਾਈਆਂ ਲੜਨੀਆਂ ਚਾਹੀਦੀਆਂ ਨੇ।
ਕੈਮਰਾ ਸਾਡਾ ਇੰਦਰਜੀਤ ਨਿੱਕੂ ਚਲਾ ਰਿਹਾ ਹੈ, ਪਰ ਨਿੱਕੂ ਸਾਹਿਬ, ਕੈਮਰਾ ਤੁਸੀਂ ਕੈਮਰਾਮੈਨ ਨੂੰ ਦਿਓ, ਮਾਈਕ ਫੜੋ। ਪ੍ਰਧਾਨ ਜੀ ਨੂੰ ਸਵਾਲ ਕਰਨੇ ਆ ਵੀ।
ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਪ੍ਰਧਾਨ ਜੀ, ਮੈਂ ਥੋੜਾ ਜਿਹਾ ਪਹਿਲਾਂ ਮੈਂ ਵੀ ਪੱਤਰਕਾਰੀ ਲੈਣ ਸ਼ੁਰੂ ਕਰੀ ਸੀ, ਹੋ ਸਕਿਆ ਮੈਂ ਪੱਤਰਕਾਰ ਬਣ ਨਹੀਂ ਸਕਿਆ। ਅੱਜ ਬਾਈ ਮੱਕੜ ਨੇ ਮੌਕਾ ਦਿੱਤਾ ਪੱਤਰਕਾਰ ਬਣਨ ਦਾ। ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਅੱਜ ਤੱਕ ਜਿਹੜੀਆਂ ਲੜਾਈਆਂ ਲੜਦੀਆਂ ਨੇ, ਜੋ ਵੀ ਪੰਜਾਬ ਦੇ ਹੱਕ ਨੇ, ਉਹ ਕਿਸਾਨ ਜਥੇਬੰਦੀਆਂ ਲੈ ਕੇ ਦਿੰਦੇ ਨੇ। ਇਹ ਸਾਡੇ ਲੋਕ ਕਦੋਂ ਜਾਗਣਗੇ, ਕਦੋਂ ਜਥੇਬੰਦ ਹੋਣਗੇ, ਕਦੋਂ ਇਕੱਠੇ ਹੋਣਗੇ? ਮੇਰਾ ਸਵਾਲ ਆ ਵੀ ਦੇਖੋ, ਸਾਡਾ ਜਦੋਂ ਵੋਟਾਂ ਆਉਂਦੀਆਂ ਨੇਗੀਆਂ, ਵੋਟਾਂ ਵੇਲੇ ਜਾਂ ਸਾਡੇ ਪੰਜਾਬ ਦੇ ਵਿੱਚ ਪੰਜ ਪੰਜ ਪਾਰਟੀਆਂ ਦੇ ਲੋਕ ਪਾਟੇ ਪਏ ਨੇਗੇ, ਇਹ ਲੋਕ ਇਕੱਠੇ ਕਿਉਂ ਨਹੀਂ ਹੋ ਰਹੇ? ਮੇਰਾ ਸਵਾਲ।
ਦੇਖੋ, ਇਹ ਅਕਾਲ ਪੁਰਖ ਦੀ ਕਿਰਪਾ ਨਹੀਂ ਹੋ ਜਾਣ ਇਕੱਠੇ। ਅੱਜ ਤੁਸੀਂ ਵੇਖੋ ਕਿ ਯੂਨੀਵਰਸਿਟੀ ਜਿਹੜੀ ਯੂਨੀਵਰਸਿਟੀ ਤੇ ਹਮਲਾ ਕੀਤਾ ਤੇ ਸਾਰੀਆਂ ਸਰਮੌਰ ਜਥੇਬੰਦੀਆਂ ਪੰਜਾਬ ਦੀਆਂ, ਚਾਹੇ ਐਸਕੇਐਮ ਹੈ, ਚਾਹੇ ਨਾਨ ਪੋਲੀਟੀਕਲ ਐਸਕੇਐਮ ਹੈ, ਚਾਹੇ ਕੇਐਮਐਮ ਹੈ, ਸਾਰੇ ਆਗੂ ਸਾਹਿਬਾਨ ਆਏ। ਦੇਖੋ, ਰਾਜੇਵਾਲ ਸਾਹਿਬ ਬੈਠੇ ਨੇ, ਪੰਧੇਰ ਸਾਹਿਬ ਬੈਠੇ ਨੇ, ਕਾਕਾ ਸਿੰਘ ਕੋਟੜਾ ਜੀ ਬੈਠੇ ਨੇ ਔਰ ਬਹਿਰਾਮ ਕੇ ਜੀ ਆਏ ਨੇ, ਮੈਂ ਸਮਝਦਾ ਹਰਿਆਣੇ ਤੋਂ ਤੇਜਵੀਰ ਜੀ ਆਏ ਨੇ। ਸਾਡੇ ਕਹਿਣ ਦਾ ਭਾਵ ਹੈ, ਸਾਰੀਆਂ ਸਰਮੌਰ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ ਸ਼ਾਮਲ ਹੋਈਆਂ ਕਿਸਾਨੀ ਨਾਲ ਸੰਬੰਧਿਤ ਜਿਹੜੀਆਂ, ਔਰ ਬਾਕੀ ਸਾਰੇ ਸਾਥੀ ਸਾਡੇ, ਮੇਰਾ ਭਾਪਾ ਵੀਰ ਵੀ ਆਇਆ, ਲੱਖਾ ਵੀਰ ਹੈ, ਅਮਿਤੋਜ ਮਾਨ ਜੀ ਹੈ, ਸਾਡਾ ਨਿੱਕੂ ਵੀਰ ਬੈਠਾ ਸੀ। ਦੇਖੋ, ਸਾਡੇ ਸਿੰਗਰ ਭਰਾ ਵੀ ਸਾਡੇ ਆਏ ਨੇ। ਇਹ ਸਾਰਿਆਂ ਨੂੰ ਪੰਜਾਬ ਦਾ ਦਰਦ ਹੈ। ਜਿਸ ਦਿਨ ਲੱਗੂਗਾ ਸਾਰਿਆਂ ਨੂੰ, ਕਿਉਂਕਿ ਹਜੇ ਕਹਿੰਦੇ ਹੁੰਦੇ ਆ ਕਿ ਵੇਲਾ ਉਹ ਆਇਆ ਨਹੀਂ ਜਿਹਨੇ ਅਕਾਲ ਪੁਰਖ ਨੇ ਵੇਲਾ ਲਿਆਉਣਾ ਹੈ, ਤੇ ਇਹ ਸਾਰਿਆਂ ਨੇ ਇੱਕ ਮੰਚ ਤੇ ਆ ਜਾਣਾ ਤੇ ਫਿਰ ਇਹ ਸਾਰਾ ਕੁਝ ਹੀ ਜਿਹੜਾ ਗੰਦ ਮੰਦ ਆ ਕੱਢਿਆ ਜਾਣਾ। ਇਹ ਗੰਦ ਪਿਆ ਹੋਇਆ, ਸਾਡੀ ਰਾਜਨੀਤੀ ਗੰਦਲੀ ਹੋ ਗਈ, ਰਾਜਨੀਤੀ ਗੰਦਲੀ ਹੋ ਗਈ। ਅੱਜ ਤੁਸੀਂ ਵੇਖਦੇ ਹੋ ਵੀ ਅੱਜ ਇੱਥੇ ਰਾਜਨੀਤਿਕ ਕੋਈ ਵੀ ਆਗੂ ਜਿਹੜਾ ਜਾਂ ਨਾ ਪੰਜਾਬ ਦੇ ਪ੍ਰਧਾਨ ਜਾਂ ਕੋਈ ਸੀਐਮ ਕੋਈ ਨਹੀਂ ਇੱਥੇ ਆ ਕੇ ਰਾਜੀ, ਕਿਉਂਕਿ ਰਾਜਨੀਤੀ ਗੰਦਲੀ ਹੋ ਚੁੱਕੀ। ਉਹ ਮਿਲੀ ਭੁਗਤ ਨਾਲ ਹੀ ਸਾਰਾ ਕੁਝ ਹੋ ਰਿਹਾ। ਅਗਰ ਭਾਖੜਾ ਬਿਆਸ ਮੈਨੇਜਮੈਂਟ ਤੋਂ ਸਾਡਾ ਹਿੱਸਾ ਖੋਇਆ ਗਿਆ, ਉਹ ਮਿਲੀ ਭੁਗਤ ਨਾਲ ਖੋਇਆ ਗਿਆ। ਅਗਰ ਅੱਜ ਇਹ ਤੇ ਹਮਲਾ ਕੀਤਾ, ਇਹ ਵੀ ਮਿਲੀ ਭੁਗਤ ਹੈ। ਸੋ ਇਹ ਗੰਦਲਾਪਨ ਕੱਢਣਾ ਪਊ, ਪੰਜਾਬ ਦੇ ਲੋਕਾਂ ਨੂੰ ਉੱਠ ਖੜੋਣਾ ਪਊ। ਜਿਵੇਂ 2020 ਦੇ ਅੰਦੋਲਨ 'ਚ ਇਕੱਠੇ ਹੋਏ ਸੀ, ਇਵੇਂ ਹੀ ਉੱਠ ਕੇ ਆਓ, ਤਾਂ ਹੀ ਆਪਾਂ ਇਹ ਪੰਜਾਬ ਦੇ ਵਿੱਚੋਂ ਜਿਹੜੀ ਗੰਦਗੀ ਆ ਇਹਨੂੰ ਸਾਫ਼ ਕਰ ਸਕਾਂਗੇ।
ਅੱਛਾ ਯਾਰ, ਮੈਨੂੰ ਵੈਸੇ ਇੱਕ ਹੈਰਾਨਗੀ ਹੋਈ ਆ ਸੁਣ ਕੇ ਕਿ ਮਤਲਬ ਜਦੋਂ ਲੈ ਕੇ ਜਾਂਦੇ ਨੇ ਉਹ ਚੰਡੀਗੜ੍ਹ ਗੱਡੀ, ਕਹਿੰਦੇ ਪੰਜਾਬ ਦਾ ਨੰਬਰ ਹੁੰਦਾ ਤਾਂ ਸਾਨੂੰ ਬੜੀ ਟੈਨਸ਼ਨ ਹੁੰਦੀ ਹੈ।
ਹਨਾ?
ਮੈਂ ਵੈਸੇ ਹਮੇਸ਼ਾ ਹੀ ਸਮਝਦੀ ਕਿ ਚੰਡੀਗੜ੍ਹ ਪੰਜਾਬ ਦਾ ਹੈ।
ਅੱਛਾ, ਮੈਂ ਹਮੇਸ਼ਾ ਇਹੀ ਗੱਲ ਕਰਦੀ ਸੀ ਕਿ ਜਦੋਂ ਵੀ ਜਾਣਾ ਚੜ੍ਹਦੇ ਪੰਜਾਬ, ਚੰਡੀਗੜ੍ਹ ਜ਼ਰੂਰ ਜਾਣਾ, ਚੰਡੀਗੜ੍ਹ ਵੇਖਣਾ ਹੈ, ਚੰਡੀਗੜ੍ਹ ਮੈਨੂੰ ਬਹੁਤ ਪਸੰਦ ਆ।
ਹਾਂ, ਚੰਡੀਗੜ੍ਹ, ਅੰਮ੍ਰਿਤਸਰ, ਲੁਧਿਆਣਾ, ਇਹ ਸਾਰੇ ਚੀਜ਼ਾਂ ਵੇਖਣੀਆਂ ਬੰਦੇ ਨੇ।
ਹਨਾ?
ਤੇ ਚੰਡੀਗੜ੍ਹ ਪੰਜਾਬ ਦਾ ਹਿੱਸਾ ਕਿਉਂ ਨਹੀਂ ਹੈ?
ਹਮ।
ਬੜੀ ਹੈਰਾਨਗੀ ਹੋਈ ਹੈ ਵੈਸੇ।
ਉਹ ਇਹੀ ਤੇ ਕਹਿ ਰਹੇ ਸੀ ਕਿ ਆਪਾਂ ਨੂੰ ਪਹਿਲੇ ਹੀ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਸੀ ਜਦੋਂ ਚੰਡੀਗੜ੍ਹ ਦੇ ਨਾਲ ਇਹਨਾਂ ਨੇ ਇਵੇਂ ਕੀਤਾ ਸੀ।
ਹੂੰ। ਹਾਂ, ਤੇ ਹੁਣ ਵੀ ਇਹਨੂੰ ਪੰਜਾਬ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਆਫ ਚੰਡੀਗੜ੍ਹ ਬਣਾਉਣਾ ਚਾਹੁੰਦੇ ਨੇ ਯਾਰ।
ਤੇ ਹੁਣ ਪੰਜਾਬ ਯੂਨੀਵਰਸਿਟੀ।
ਹੂੰ।
ਹੂੰ। ਤੇ ਯਾਰ ਬੱਚੇ ਜਿਹੜੇ ਪੜ੍ਹਨ ਡਏ ਨੇ ਜਾਂ ਜਿਵੇਂ ਪੰਜਾਬ ਦੇ ਸਟੂਡੈਂਟਸ ਨੇ, ਉਹਨਾਂ ਨੂੰ ਇਵੇਂ ਤਾਂ ਨਹੀਂ, ਉਹਨਾਂ ਨਾਲ ਤੇ ਫਿਰ ਇਹ ਜ਼ਿਆਦਤੀ ਹੋਣੀ ਹੈ ਨਾ ਬਿਲਕੁਲ।
ਹੂੰ। ਜ਼ਿਆਦਤੀ ਹੋਏਗੀ, ਵਾਕਈ ਉਹਨਾਂ ਵਾਸਤੇ ਜ਼ਿਆਦਤੀ ਹੋਏਗੀ।
ਅੱਛਾ।
ਤੇ ਜਿਵੇਂ ਉਹ ਕਹਿ ਰਹੇ ਨੇ ਕਿ ਅਸੀਂ ਗੱਡੀਆਂ ਲੈ ਕੇ ਚੰਡੀਗੜ੍ਹ ਜਾਈਦਾ ਤੇ ਸਾਨੂੰ ਇਵੇਂ ਆਖੀਦਾ ਕਿ ਜਿਵੇਂ ਅਸੀਂ ਪਤਾ ਨੀ ਕਿਤੇ ਬਾਹਰ ਦੇ ਮੁਲਕ 'ਚ ਆ ਗਏ।
ਹੂੰ।
ਸਾਡੀਆਂ ਗੱਡੀਆਂ ਉੱਥੇ ਇੰਝ ਵੇਖੀਆਂ ਜਾਂਦੀਆਂ ਨੇ ਕਿ ਇਹ ਗੱਡੀ ਪੰਜਾਬ ਦੀ ਆਈ ਹੈ, ਪੰਜਾਬ ਦਾ ਨੰਬਰ ਹੈ।
ਬਿਲਕੁਲ। ਨਹੀਂ, ਹਾਲਾਂਕਿ ਪੰਜਾਬ ਦੇ ਵਿੱਚ ਹੀ ਹੈ ਚੰਡੀਗੜ੍ਹ, ਕਿਹੜਾ ਪੰਜਾਬ ਦਾ ਪਾਰਟ ਨਹੀਂ ਹੈਗਾ।
ਹਾਂ, ਪੰਜਾਬ ਦੀ ਜ਼ਮੀਨ ਦੇ ਉੱਤੇ ਹੀ ਚੰਡੀਗੜ੍ਹ ਬਣਾਇਆ ਨਾ ਸ਼ਹਿਰ ਇਹਨਾਂ ਨੇ।
ਹੂੰ।
ਹਾਂ।
ਬਿਲਕੁਲ। ਤੇ ਕੀ ਉਹਦਾ ਨਾਮ ਹੈ, ਔਰ ਅੱਜ ਦਾ ਥੋੜ੍ਹੀ ਹੈ ਚੰਡੀਗੜ੍ਹ, ਬੜੀ ਦੇਰ ਦਾ।
ਹਾਂ, ਚੰਡੀਗੜ੍ਹ ਬੜਾ
ਤੇ ਸਾਰੇ ਜਾਣੇ ਉੱਥੇ ਇਕੱਠੇ ਹੋਏ ਨੇ, ਮਾਨ ਸਾਹਿਬ, ਭਾਨਾ ਸਿੱਧੂ, ਠੀਕ ਹੈ, ਲੱਖਾ ਸਿਧਾਣਾ ਤੇ ਉਹ ਜਿਹੜੇ ਨੇ ਕੁਛ।
ਹਾਂ, ਸਾਰੇ ਉੱਥੇ ਇਕੱਠੇ ਹੋਏ ਹੋਏ ਨੇ। ਤੇ ਲੇਕਿਨ ਉਹਨਾਂ ਨੇ ਆਖਿਆ ਕਿ ਅਸੀਂ, ਉਹ ਬੜੀ ਸੋਹਣੀ ਉਹਨਾਂ ਨੇ ਗੱਲ ਕੀਤੀ ਕਿ ਅਸੀਂ 90% ਕੁਰਬਾਨੀਆਂ ਦਿੱਤੀਆਂ ਨੇ, ਹੈ ਬੇਸ਼ੱਕ ਅਸੀਂ 2% ਆ।
ਅੱਛਾ ਵੇ 2% ਆਖ ਕੇ ਨਾ ਉਹਨਾਂ ਦੀਆਂ ਸਾਰੀਆਂ ਕੁਰਬਾਨੀਆਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰ ਦਿੰਦੇ। ਹਾਲਾਂਕਿ ਅਗਰ ਵੇਖਿਆ ਜਾਏ ਤੇ ਹਰ ਦੌਰ 'ਚ, ਹਰ ਜਗ੍ਹਾ ਤੇ, ਹਰ ਫੀਲਡ 'ਚ ਸਿੱਖ ਅੱਗੇ ਨੇ, ਪੰਜਾਬੀ ਅੱਗੇ ਨੇ।
ਹੂੰ। ਹਾਂ, ਪੰਜਾਬੀਆਂ ਨੇ, ਸਿੱਖ ਭਰਾਵਾਂ ਨੇ ਵਾਕਈ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਔਰ ਜਿੰਨੇ ਯੋਧੇ, ਜਿੰਨੇ ਸੂਰਮੇ ਪੈਦਾ ਹੋਏ ਨੇ, ਸਾਰੇ ਪੰਜਾਬ 'ਚ ਪੈਦਾ ਹੋਏ ਨੇ।
ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਨਹੀਂ ਸਾਡੇ ਗਿੱਟਿਆਂ ਤੇ। ਬਿਲਕੁਲ ਸਹੀ ਗੱਲ ਆ, ਲੇਕਿਨ ਹਮੇਸ਼ਾ ਵੇਖ ਲਓ ਕਿ ਪੰਜਾਬੀਆਂ ਨੂੰ ਕਿਤੇ ਨਾ ਕਿਤੇ ਆ ਕੇ ਦਬਾ ਦਿੱਤਾ ਜਾਂਦਾ, ਕਿਤੇ ਨਾ ਕਿਤੇ ਆ ਕੇ ਉਹਨਾਂ ਦੇ ਨਾਲ ਧੱਕਾ ਹੋ ਹੀ ਜਾਂਦਾ।
ਦਬਾਇਆ ਹਮੇਸ਼ਾ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਹੀ ਜਾਂਦਾ ਹੈ।
ਤੇ ਬਹਰਹਾਲ ਬੈਠੇ ਨੇ, ਕਹਿ ਰਹੇ ਨੇ ਉਮੀਦ ਹੈ ਕਿ ਸਾਡੀ ਜਿੱਤ ਤੇ ਹੋ ਗਈ ਹੈ, ਲੇਕਿਨ ਹਜੇ ਐਲਾਨ ਹੋਣਾ ਬਾਕੀ ਹੈ। ਕੁਛ ਜਿੱਤਾਂ ਐਵੇਂ ਦੀਆਂ ਹੁੰਦੀਆਂ ਨੇ ਤੇ ਉਮੀਦ ਹੈ ਕਿ ਵੈਸੇ ਤੇ ਇਕਜੁੱਟ ਨੇ ਸਾਰੇ, ਲੇਕਿਨ
ਹਾਂ, ਕੰਮ ਗੱਲ ਬਣਦੀ ਵੀ ਉਦੋਂ ਹੈ ਜਦੋਂ ਤੁਸੀਂ ਇਕਜੁੱਟ ਹੋ ਜਾਂਦੇ ਹੋ। ਹੂੰ।
ਬਿਲਕੁਲ, ਜਦੋਂ ਤੁਸੀਂ ਇਕੱਠੇ ਹੋ ਜਾਂਦੇ, ਤੁਹਾਡੇ 'ਚ ਯੂਨਿਟੀ ਆ ਜਾਂਦੀ ਆ, ਉਦੋਂ ਹੀ ਤੁਸੀਂ ਕਿਸੇ ਨੂੰ ਪਛਾੜ ਸਕਦੇ ਹੋ।
ਹੂੰ।
ਤੇ ਬਹਰਹਾਲ ਹੋਰ ਮਜ਼ੀਦ ਕੋਈ ਇਸ ਤੋਂ ਰਿਲੇਟਿਡ ਇਨਫੋਰਮੇਸ਼ਨ ਹੋਏਗੀ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ।
ਹੂੰ।
ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।